ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਚੜੈਕ ਵਾਲੀ ਨਹਿਰ ਤੇ ਬਾਈ ਦਾ ਘਰ ਹੈ। ਹਰਪ੍ਰੀਤ ਬਾਈ ਦਾ ਨਾਂ, ਛੋਟਾ ਨਾਂ ਪੀਤਾ। ਸਾਰਿਆਂ ਦੇ ਦੋ ਨਾਂ ਹੁੰਦੇ, ਇੱਕ ਵੱਡਾ ਤਾਂ ਚਲੋ ਹੁੰਦਾ ਹੀ ਹੈ, ਨਾਲ ਪਿਆਰ ਨਾਲ ਛੋਟਾ ਨਾਂ ਵੀ ਹੁੰਦਾ। ਬਾਈ ਦਾ ਨਾਂ ਪੀਤਾ ਛੋਟਾ, ਚੜੈਕ ਵਾਲੀ ਨਹਿਰ ਦੇ ਉੱਤੇ ਘਰ ਹੈ। ਬਹੁਤ ਭੈਣ ਭਰਾ ਫੋਨ ਲਾਉਂਦੇ ਹੁੰਦੇ ਮੈਨੂੰ, ਬਾਈ ਯਾਰ ਆਪਾਂ ਜਰਸੀ ਲੈਣੀ ਹੈ ਘਰੇ ਦੁੱਧ ਪੀਣ ਨੂੰ, ਤੇ ਜਿਆਦੇ ਨਗ ਜਰਸੀ ਬਰੀਡ ਦੇ ਹੀ ਆ। ਬਾਹਲੀਆਂ ਬਦਾਮੀ ਰੰਗ ਦੀਆਂ ਵਹਿੜਾਂ ਵਿੱਚ ਦੋ ਕੁ ਕਾਫੀ ਕਲਰ ਵੀ ਹੈਗੀਆਂ, ਇੱਕ ਕਾਲੀ ਹੈਗੀ, ਇੱਕ ਲਾਲ ਵੀ ਹੈਗੀ ਆ। ਲਗਭਗ ਵਹਿੜਾਂ ਸਾਰੀਆਂ ਹੀ ਨਵਾਂ ਹਾਣ, ਇਹਨਾਂ ਦੇ ਵਿੱਚੋਂ ਬੁੱਢੀ ਖੋਲਾ ਜੀ ਵਹਿੜ ਕੋਈ ਵੀ ਨਹੀਂ। ਭਾਅ ਵੀ ਨਿੱਕੇ ਨਿੱਕੇ ਹੋਣਗੇ। ਇਨਫੋਰਮੇਸ਼ਨ ਲੈ ਦੇਣਾ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਜੇ ਕਿਸੇ ਨੇ ਆਨਲਾਈਨ ਮੰਗਾਉਣੀਆਂ ਤੇ ਉਹਦੀ ਵੀ ਸੁਵਿਧਾ ਹੈਗੀ ਆ, ਤੁਹਾਡੇ ਵਹਿੜਾਂ ਘਰੇ ਪਹੁੰਚ ਜਾਣਗੀਆਂ। ਗੱਲਾਂ ਬਾਤਾਂ ਕਰ ਲੈਂਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਨਾਮ ਦੱਸ ਦਈਏ,
ਨਾਮ ਹੀ ਹਰਪ੍ਰੀਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਪਚਾਨਵੇਂ ਅੱਠ ਸੌ ਇੱਕੀ।
ਸਾਰਾ ਮਾਲ ਹੀ ਵਿਕਾਊ ਬਾਈ?
ਹਾਂਜੀ, ਸਾਰਾ ਜੀ। ਇੱਕ WhatsApp ਵਾਲਾ ਜੀ ਇਕਾਨਵੇਂ ਇੱਕ ਸਤਵੰਜਾ ਪਚਾਨਵੇਂ ਅੱਠ ਇੱਕੀ ਹੈ ਜੀ।
WhatsApp ਵਾਲਾ ਦੁਬਾਰਾ ਦੱਸ ਦਿਓ।
ਇਕਾਨਵੇਂ ਇੱਕ ਸਤਵੰਜਾ ਪਚਾਨਵੇਂ ਅੱਠ ਇੱਕੀ।
ਇਧਰੋਂ ਲੱਗ ਪਓ ਇੱਕ ਨੰਬਰ ਰਾਜੀ ਵੱਛੀ ਤੋਂ।
ਇਹ ਪਹਿਲਣ ਵੱਛੀ ਆ ਜੀ, ਇਹ ਪਲੂਣ ਆਈ ਬਾਕੀ ਐ ਸੀਲ ਠੰਡੀ ਜਿਵੇਂ ਮਰਜੀ।
ਸਮਾਂ ਬਾਈ,
ਕੈਮਰੇ ਤੋਂ ਡਰਦੇ ਸਮਾਂ ਹੀ ਲੈ ਜੂਗੀ ਪੰਜ ਚਾਰ ਦਿਨ।
ਦੁੱਧ ਕਿੰਨਾ ਕੁ ਪਿਆ ਜੀ?
ਦੁੱਧ ਤਾਂ ਜੀ ਅਸਲ ਤਾਂ ਹੁੰਦਾ ਸੇਵਾ ਦਾ, ਵਪਾਰੀਆਂ ਤਾਂ ਹਰ ਇੱਕ ਨੇ ਪੱਚੀ ਲੀਟਰ ਕਹਿ ਦੇਣਾ ਵੀ ਕੋਈ ਵੀ ਆਪਣਾ ਵੀ ਪੱਚੀ ਲੀਟਰ ਤੋਂ ਘੱਟ ਚੋਇਆ ਨਹੀਂ ਗਾ ਜਾਂ ਦਿੰਦੀ ਆ।
ਹੂੰ ਸਹੀ ਆ। ਹੂੰ
ਇਹ ਆਪਣੇ ਹਿਸਾਬ ਨਾਲ ਸੋਲਾਂ ਸਤਾਰਾਂ ਲੀਟਰ ਦਾ ਯਾਨੀ ਕਿ ਵੱਛੀ ਨੂੰ ਦੁੱਧ ਖੁੱਲ੍ਹਾ ਚਾਹੀਦਾ।
ਕੱਢੀਏ ਬਾਹਰ ਨੂੰ। ਦੋਸਤੋ, ਇਹ ਵੀ ਗੱਲ ਬਾਈ ਹਰਪ੍ਰੀਤ ਦੀ ਵਧੀਆ ਕਿ ਵਪਾਰੀ ਨੇ ਤਾਂ ਕਹਿ ਦੇਣਾ ਹੁੰਦਾ ਤੇ ਬਾਹਲੇ ਲੋਕੀ ਕਹਿੰਦੇ ਵੀ ਆ, ਪਰ ਬਾਈ ਕਹਿੰਦਾ ਪੰਦਰਾਂ ਸੋਲਾਂ ਮੰਨ ਕੇ ਸੌਦਾ ਕਰ ਲਿਓ, ਇੰਨਾ ਕੁ ਦੁੱਧ ਪਿਆ ਦੇਣਾ, ਕਿਉਂਕਿ ਵੱਛੀ ਰਾਜੀ ਰੂਜੀ ਬਹੁਤ ਆ। ਬਾਕੀ ਪੰਦਰਾਂ ਸੋਲਾਂ ਕਿਲੋ ਦੁੱਧ ਗੋਕੇ ਆਸਤੇ ਕੋਈ ਬਾਹਲਾ ਵੀ ਨਹੀਂ। ਹੁਣ ਵਹਿੜ ਵੇਖੋ ਕਿੰਨੀ ਰਾਜੀ ਆ। ਬਾਕੀ ਅੱਗੇ ਤੁਹਾਡੀ ਸੇਵਾ ਸੰਭਾਲ ਆ, ਜਿਵੇਂ ਗਰਮੀ ਆ ਤੇ ਪਾਣੀ ਨਾ ਪਿਆਇਆ ਤੁਸੀਂ ਫੇਰ ਤਾਂ ਉੱਥੇ ਜਾਨਵਰ ਨੇ ਵੀ ਕੀ ਦੁੱਧ ਦੇਣਾ। ਜੇ ਵਧੀਆ ਪੱਠਾ ਡੱਠਾ ਪਾਓਗੇ, ਸੇਵਾ ਕਰੋਗੇ, ਧੁੱਪੇ ਛਾਵੇਂ ਟਾਈਮ ਨਾ ਕਰੋਗੇ, ਦੋ ਢਾਈ ਕਿਲੋ ਸੁਬਾਹ ਅਗਲਾ ਫੀਡ ਪਾ ਲੈਂਦਾ, ਦੋ ਢਾਈ ਕਿਲੋ ਹੱਥ ਨੇ ਪਾਉਂਦਾ, ਵਧੀਆ ਪੰਦਰਾਂ ਸੋਲਾਂ ਕਿਲੋ ਦੁੱਧ ਦੇ ਦੇਣਾ ਇਹਨੇ। ਰਾਜੀ ਫੁੱਲ ਆ, ਜਿਹੜੇ ਹਿਸਾਬ ਨਾਲ ਪਹਿਲਣ ਆ ਉਹ ਹਿਸਾਬ ਨਾਲ ਥਣ ਕਰਮ ਵਾਲੀ ਦਾ ਪੂਰਾ ਚੰਗਾ, ਮੱਝ ਵਾਲਾ ਮੋਟਾ ਹੱਥੀ ਚਵਾਈ ਵਾਲਾ ਜਾਨ ਵਾਲਾ ਥਣ ਆ, ਸੀਲ ਫੁੱਲ ਆ, ਮੱਝਾਂ ਵਰਗਾ ਦੁੱਧ ਉਹ ਲੇਟ ਵਰਗਾ ਜਮਾਂ। ਹੂੰ ਥੋੜਾ ਜਿਹਾ ਕੈਮਰੇ ਤੋਂ ਮਾੜਾ ਜਿਹਾ ਕਰਦੀ ਆ, ਪਰ ਸੀਲ ਬਹੁਤ ਆ, ਬਾਈ ਨੇ ਹੱਥ ਮਾਰ ਕੇ ਵਿਖਾਇਆ ਹੀ ਆ, ਬਾਕੀ ਤੁਸੀਂ ਵੀ ਵੇਖ ਹੀ ਲੈਣੀ ਆ ਕੇ। ਰਾਜੀ ਫੁੱਲ ਆ, ਕੱਦ ਵੱਡਾ, ਸੋਹਣਾ ਬੋਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ। ਦੋਸਤੋ, ਮੱਝ ਵਰਗਾ ਦੁੱਧ ਹੋਣਾ ਜਮਾਂ ਲੇਟ ਵਰਗਾ।
ਤੇ ਮੁੱਲ ਫੰਡਰ ਮੱਝ ਵਾਲਾ ਹੀ ਹੋਣਾ, ਤੇ ਮੱਝ ਤਾਂ ਤੁਹਾਨੂੰ ਵੀ ਪਤਾ ਦਰਮਿਆਨੀ ਮੱਝ ਲੱਖ ਰੁਪਈਏ ਦੀ ਆਉਂਦੀ ਹੈ। ਚੰਗੀ ਸੁਨੱਖੀ ਝੋਟੀ ਲੈਣੀ ਆ ਫਿਰ ਤਾਂ ਲੱਖੋਂ ਬਾਹਰ ਦੀਆਂ ਗੱਲਾਂ। ਸੀਲ ਸਾਊ ਪੂਰੀ ਆ। ਜਾਇਜ਼ ਆ ਮੁੱਲ ਬਾਈ ਹਰਪ੍ਰੀਤ?
ਮੁੱਲ ਹੋਊਗਾ ਜਿਹੜੇ ਵਪਾਰੀ ਆਪਾਂ ਤੋਂ ਲਿਜਾਂਦੇ ਉਹਨਾਂ ਵਾਲਾ ਵੀ ਜਾਣੀ ਤਰਵੰਜਾ ਚੋਂ ਛੋਟ ਹੋਊਗੀ।
ਠੀਕ ਆ, ਤਰਵੰਜਾ ਚੋਂ।
ਹਾਂਜੀ, ਕੋਈ ਸੱਠ ਨਹੀਂ ਹੋਣਾ, ਕੋਈ ਪੈਂਹਠ ਨਹੀਂ ਹੋਣਾ ਆਪਣਾ।
ਦੋਸਤੋ, ਇੱਕ ਗੱਲ ਵਿੱਚ ਮੈਂ ਇਹਦੇ ਐਡ ਕਰ ਦਿੰਨਾ, ਬਹੁਤ ਸਾਰੇ ਵਪਾਰੀ ਭਰਾ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ, ਤਾਂ ਹੀ ਬਾਈ ਨੇ ਕਿਹਾ ਕਿ ਮੁੱਲ ਹੋਊਗਾ ਵਪਾਰੀਆਂ ਨੂੰ ਦੇਣ ਵਾਲਾ। ਮਤਲਬ ਘਰ ਵਾਲੇ ਨੂੰ ਤਾਂ ਅਗਲਾ ਹਰੇਕ ਵੱਧ ਦਿੰਦਾ, ਪਰ ਬਾਈ ਦੋ ਚਾਰ ਹਜ਼ਾਰ ਛੱਡ ਕੇ ਦਿੰਦਾ ਕਿਉਂਕਿ ਵਪਾਰੀ ਲਈ ਜਾਂਦੇ ਇਸ ਘਰੋਂ ਬਹੁਤ ਪਸ਼ੂ। ਤਰਵੰਜਾ ਦੀ ਦੇ ਦੇਣੀ ਆ ਤੇ ਤਰਵੰਜਾ ਦੀ ਫੰਡਰ ਮੱਝ ਆਉਂਦੀ ਆ, ਲਿੱਸੀ ਮਰੀ ਹੰਬੀ ਜੀ, ਤੇ ਦੁੱਧ ਪੰਦਰਾਂ ਸੋਲਾਂ ਕਿਲੋ ਪਿਆ ਦੇਣਾ, ਡੇਢ ਲੱਖ ਵਾਲੀ ਮੱਝ ਦੇ ਬਰਾਬਰ। ਦੋ ਨੰਬਰ ਜਰਸੀ ਬਾਈ,
ਇਹ ਵੀ ਕੋਈ ਅੱਠ ਦਸ ਦਿਨ ਦੀ ਕੱਚੀ ਆਈ ਬੈੜਾ।
ਦੁੱਧ
ਦੁੱਧ ਤਾਂ ਹੀ ਫੇਰ ਉਹੀ ਗੱਲ ਆ ਗਈ ਵੀ ਪੱਚੀ ਲੀਟਰ ਵਾਲਾ ਹੀ ਹੁੰਦਾ ਹਰ ਇੱਕ ਕੋਲੇ ਮਾਲ, ਤੇ ਕੋਈ ਵੀ ਯਾਨੀ ਕਿ ਪੰਦਰਾਂ ਸੋਲਾਂ ਲੀਟਰ ਵਾਲੇ ਮੰਨ ਕੇ ਚੱਲੋ, ਜਿਵੇਂ ਵੱਛੀ ਜਾਣੀ ਕਿ ਚੰਗੀ ਆ, ਐਨੂੰ ਤਾਂ ਅਗਲਾ ਬੰਦਾ ਜਦੋਂ ਲਿਆਂਦੀ ਅਠਾਰਾਂ ਕਿਲੋ ਕਹੀ ਜਾਂਦਾ ਚੋਇਆ, ਮੁੜ ਕੇ ਲਾਂਭਾ ਨਹੀਂ ਆਪਾਂ ਵੀਹ ਗੱਲ ਛੇ ਤੋਂ ਲੈਣਾ।
ਹੂੰ ਹੂੰ ਅੰਦਾਜ਼ਾ ਜਿਹਾ। ਹੂੰ ਸਹੀ ਆ। ਹੂੰ
ਚਲੋ ਆ ਕੇ ਇੱਥੇ ਦੋ ਦਿਨ ਤਸੱਲੀ ਕਰਕੇ ਲੈ ਜਾਂਦੇ ਅਗਲਾ ਪਸ਼ੂ ਆਪਣੇ ਕੋਲੋਂ।
ਦੋਸਤੋ, ਬਾਈ ਕਹਿੰਦਾ ਆ ਕੇ ਤਸੱਲੀ ਕਰਕੇ ਲੈ ਜਾਵੇ ਅਗਲਾ।
ਆ ਵੱਛੀ ਜਾਤ ਬਰੀਡ ਦੇਖ,
ਹਾਂ, ਜਰਸੀ ਬਰੀਡ ਹੈ, ਜਾਤ ਬਰੀਡ ਫੁੱਲ ਹੀ ਹੈ। ਪੰਦਰਾਂ ਸੋਲਾਂ ਕੀ ਮੰਨ ਕੇ ਬਾਈ ਕਹਿੰਦਾ ਇਹਦਾ ਸੌਦਾ ਕਰ ਲਿਆ ਅਗਲਾ। ਕਹਿਣ ਨੂੰ ਤਾਂ ਫਿਰ ਗੱਲ ਬਾਈ ਕਹਿੰਦਾ ਉੱਥੇ ਹੀ ਆ ਜਾਂਦੀ ਹੈ, ਝੂਠ ਮਾਰੀ ਨਾ ਤਾਂ ਲੋਕਾਂ ਨੂੰ ਜਿੰਨਾ ਮਰਜ਼ੀ ਮਾਰ ਲਓ, ਪੱਚੀ ਕਿਲੋ ਕਹਿ ਦਿਓ, ਅਠਾਰਾਂ ਕਿਲੋ ਕਹਿ ਦਿਓ, ਜਿੰਨਾ ਮਰਜ਼ੀ ਕਹਿ ਲਓ, ਪਰ ਵੈੜ ਦੇ ਵੈਦ ਦੇ ਹਿਸਾਬ ਨਾਲ ਪੰਦਰਾਂ ਸੋਲਾਂ ਕਿਲੋ ਮੰਨ ਕੇ ਆ ਜਾਓ। ਜਰਸੀ ਬਰੀਡ ਹੈ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ ਤੇ ਲੱਠੀ ਲੁੱਠੀ ਫੁੱਲ ਹੈ।
ਇਹ ਤਾਂ ਨਾ ਝੋਲੀ ਝਾਲੀ ਜਾਣੀ ਕਿ ਬਹੁਤ ਕੱਢਣੀ ਹੈ ਮਤਲਬ।
ਹਾਂ, ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ। ਬਾਕੀ ਜਰਸੀ ਦਾ ਇੰਨਾ ਫਾਇਦਾ ਹੋ ਜਾਂਦਾ ਕਿ ਬੱਚਾ ਛੱਡਣਾ ਤਾਂ ਛੱਡ ਲਓ, ਹਾਂ, ਤੇ ਜੇ ਗਰਮੀ 'ਚ ਉੱਨੀ ਇੱਕੀ ਹੋ ਜੇ ਬੱਚੇ ਨੂੰ ਤਾਂ ਵੀ ਇਹਨਾਂ ਨੂੰ ਕੋਈ ਚੱਕਰ ਨਹੀਂ, ਇਹ ਨਹੀਂ ਲੱਤਾਂ ਲੁੱਤਾਂ ਮਾਰਦੀਆਂ ਕਰਮਾਂ ਵਾਲੀਆਂ।
ਵੇਲ ਕੱਦ ਪੂਰਾ ਜਾਣੀ ਕਿ ਫੁੱਲ ਹੋਊਗਾ।
ਲੈ ਚੱਲ ਬਾਈ, ਇਹਦਾ ਜਾਇਜ਼ ਆ ਭਾ।
ਬਸ ਜੈ ਜੈ ਇਕਵੰਜਾ ਹਜ਼ਾਰ ਰੁਪਈਆ ਜੀ ਬਸ, ਆਪਾਂ ਕੋਈ ਬਾਹਲਾ ਲੋਕਾਂ ਨੇ ਮੁੱਲ ਨਹੀਂ ਕਰਨੇ ਜੀ।
ਲਓ ਜੀ, ਇੱਕ ਬਾਈ ਕਹਿੰਦਾ ਲੋਕਾਂ ਦੇ ਮੁੱਲ ਨਹੀਂ ਕਰਨੇ ਆਪਾਂ। ਇੱਕ ਨੰਬਰ ਤਰਵੰਜਾ ਦੀ, ਦੋ ਨੰਬਰ ਇਕਵੰਜਾ ਦੀ। ਤੇ ਜੇ ਕੋਈ ਪੰਜ ਪੰਜ ਚਾਰ ਚਾਰ ਦਿਨ ਸਾਂਭ ਕੇ ਤਿਆਰ ਕਰਕੇ, ਮਤਲਬ ਸੂਣ ਨੂੰ ਵਹਿੜਾਂ ਤਿਆਰ ਹੋਣ ਜਾਂ ਸੂਪ ਵੀ ਹੋਵੇ ਤੇ ਵੇਚਦਾ ਵਧੀਆ ਪੰਜ ਪੰਜ ਸੱਤ ਸੱਤ ਹਜ਼ਾਰ ਨਾਰਮਲ ਜਿਹਾ ਨਫਾ ਦੇਣ ਵਾਲੀਆਂ ਵਹਿੜਾਂ ਇਹ, ਕਿਉਂਕਿ ਇੰਨੇ ਮੁੱਲ ਤੇ ਵਪਾਰੀ ਲਿਜਾ ਕੇ ਅੱਗੇ ਸੇਲ ਕਰਦਾ। ਹੁਣ ਆਹ ਵਹਿੜ ਵੇਖੋ ਕਿੱਡੀ ਵੱਡੀ ਆ, ਕਿੰਨੀ ਰਾਜੀ ਆ, ਮੁੱਲ ਇਹਦਾ ਤਰਵੰਜਾ ਹਜ਼ਾਰ।
ਸਹਿਮਤ ਕਿਸੇ ਨੇ ਨਹੀਂ ਇਹ ਵੱਛੀ ਦੇ, ਕਿਸੇ ਨੇ ਵੀ, ਜਿਹਦੇ ਘਰੇ ਮਰਜੀ ਜਾਓ ਜੀ ਕਿਤੇ ਵੀ,
ਹਾਂ ਹਾਂ, ਤਰਵੰਜਾ ਹਜ਼ਾਰ ਦੀ ਕਿਸੇ ਨੇ ਨਹੀਂ ਦੇਣੀ, ਪੈਂਹਠ ਮੰਗ ਲੈਣਾ ਅਗਲੇ ਨੇ, ਪਰ ਇਹਨੂੰ ਮੂੰਹ ਕਰ ਲੈਣਾ।
ਪੈਂਹਠ ਤੋਂ ਘੱਟ ਕਰਨਾ ਨਹੀਂ ਕਿਸੇ ਨੇ ਮੁੱਲ।
ਹਾਂ, ਪੈਂਹਠ।
ਤੇ ਆਹ ਵੱਛੀ ਕਿਹੜਾ ਮਿਲ ਜੂਗੀ ਜਾਤ ਵੀ ਤੇ ਰੰਗ ਬਾਈ ਵੇਖ,
ਹਾਂ, ਆ ਵੀ ਪੂਰੀ ਚੰਗੀ ਆ ਤੇ ਮੁੱਲ ਸੱਠ ਪੈਂਹਠ, ਸੱਠ ਪੈਂਹਠ ਤੋਂ ਘੱਟ ਕੋਈ ਵੀ ਨਹੀਂ ਦਿੰਦਾ। ਤਿੰਨ ਨੰਬਰ ਬਾਈ,
ਇਹ ਵੀ ਦੂਜਾ ਸੂਆ ਵੱਛੀ ਸੂਗੀ ਜੀ।
ਸਮਾਂ
ਇਹ ਘੱਟੋ ਘੱਟ ਪੰਦਰਾਂ ਦਿਨ ਵੱਛੀ ਦੇ ਪਏ ਜੀ।
ਦੂਜਾ ਸੂਆ, ਪੰਦਰਾਂ ਦਿਨ।
ਹਾਂਜੀ,
ਬਰੀਡ ਬਹੁਤ ਇਹਦੀ ਵੀ ਹਨਾ।
ਮੈਂ ਜਾਤ ਬਰੀਡ ਵੇਖਾਂ ਮੈਂ
ਹਾਂ, ਬੂਥੀ ਬਾਥੀ ਬਹੁਤ ਆ ਸੋਹਣੀ, ਕੱਦ ਕੁੱਦ ਇਹਦਾ ਵੀ ਪੂਰਾ ਹੀ, ਹਾਈਟ ਲਗਭਗ ਸਾਰੀਆਂ ਵੈੜਾਂ ਦੀ ਸੇਮ ਜੀ ਆ, ਕੋਈ ਦੋ ਉਂਗਲਾਂ ਵੱਡੀ ਆ, ਕੋਈ ਦੋ ਉਂਗਲਾਂ ਛੋਟੀ ਆ, ਯਾਨੀ ਕਿ ਜਰਸੀਆਂ ਦੇ ਮੁਕਾਬਲੇ ਪੂਰਾ ਚੰਗਾ ਕੱਦ ਆ। ਪੰਦਰਾਂ ਦਿਨਾਂ ਦੀ ਕੱਚੀ ਆ,
ਨਾ
ਕੱਲੇ ਕੱਲੇ ਥਾਣਾ, ਕੋਈ ਜੁੜਮੇ ਜੇ ਨਹੀਂ।
ਮੈਂ ਕਹਿੰਦਾ ਜਿਵੇਂ ਆ ਬਹੁਤ ਬਾਨਾ ਹਜੇ ਬੱਚੀ ਨੇ।
ਹਾਂ, ਝੋਲੀ ਲਾਊ ਬਹੁਤ। ਹੂੰ, ਜਾਇਜ਼ ਆ ਭਾ ਬਈ ਹਰਪ੍ਰੀਤ।
ਇਹਦਾ ਹੀ ਫੋਨ ਤੇ ਕਰਾਂਗੇ, ਕਿਉਂਕਿ ਜੇ ਤਿਆਰ ਹੋਈ ਤਾਂ ਇਹਦਾ ਮੁੱਲ ਤੁਹਾਨੂੰ ਪਤਾ ਵੀ ਹੋਰ ਪਾਸੇ ਜਾਣਾ ਹੈ। ਅੱਜ ਕੱਚੀ ਵਾਲੇ ਹਿਸਾਬ ਨਾਲ ਵੀ ਉਹ ਜਿਹਾ ਫੋਨ ਤੇ ਕਰ ਦਿਆਂਗੇ।
ਹਾਂ ਠੀਕ ਹੈ ਦੋਸਤੋ, ਅੱਜ ਦਾ ਮੁੱਲ ਬਾਈ ਕਹਿੰਦਾ ਕੱਚੀ ਵਾਲਾ ਹੋਊਗਾ, ਤਾਂ ਬਾਈ ਕਹਿੰਦਾ ਆਪਾਂ ਫੋਨ ਤੇ ਹੀ ਕਰ ਲਾਂਗੇ।
ਹਾਂਜੀ,
ਜਿੱਦਣ ਤਿਆਰ ਹੁੰਦੀ ਆ ਤੁਹਾਨੂੰ ਵੀ ਪਤਾ ਫਿਰ ਉਦਣ ਕਿੰਨੇ ਪੈਸਿਆਂ ਦੀ ਵਹਿੜ ਆ, ਕਿਉਂਕਿ ਬਰੀਡ ਬਰੂਡ ਫੁੱਲ ਹੀ ਆ। ਕੱਲੀ ਦਿਨ ਜ਼ਰੂਰ ਪੰਦਰਾਂ ਪਏ ਆ, ਪੰਦਰਾਂ ਕੁ ਦਿਨ ਜਿਹਦੇ ਨਾਲ ਸੌਦਾ ਹੋਊਗਾ, ਕੋਈ ਪੰਦਰਾਂ ਦਿਨ ਅਗਲੇ ਨੇ ਊਂ ਵੀ ਪੱਠੇ ਡੱਠੇ ਪਾਉਣੇ ਆ, ਤੇ ਜੇ ਕਿਤੇ ਇੱਕ ਅੱਧਾ ਅਗਲਾ ਗੱਟਾ ਕਾਰਗਲ ਵਾਲਾ ਫੀਡ ਵਾਲਾ ਤਿਆਰ ਵਹਿੜ ਵਾਲਾ ਪਾ ਲੈਂਦਾ, ਜਦੋਂ ਮਹੀਨਾ ਕੁ ਰਹਿੰਦਾ ਪਾਉਣੇ ਆਪਾਂ, ਪੰਦਰਾਂ ਦਿਨਾਂ 'ਚ ਇਹਨੇ ਖਾ ਜਾਣਾ ਤੇ ਲੈਟ ਕੇ ਸੂ। ਚਾਰ ਨੰਬਰ ਬਾਈ
ਇਹ ਵੀ ਤਿਆਰੀ ਹੈ ਬੱਚੀ ਬਸ।
ਦੋਸਤੋ, ਇਹ ਵੀ ਤਿਆਰ ਹੀ ਹੈ ਵਹਿੜ। ਕਿੰਨਾ ਕੁ ਦੁੱਧ ਪੈ ਜੂ ਅੰਦਾਜ਼ਾ ਜਾਂ ਜਾਇਜ਼ ਆ?
ਅੰਦਾਜ਼ਾ ਪੰਦਰਾਂ ਸੋਲਾਂ ਕਿਲੋ ਦਾ ਖੁੱਲਾ ਹੀ ਕੱਢੂਗੀ ਜੀ, ਕਹਿਣ ਨੂੰ ਵੀਹ ਕਹਿ ਦੇ ਆਪਣਾ।
ਠੀਕ ਹੈ ਦੋਸਤੋ, ਕਹਿਣ ਨੂੰ ਬਾਈ ਕਹਿੰਦਾ ਵੀਹ ਕਹਿ ਦਈਏ ਭਾਵੇਂ, ਪੰਦਰਾਂ ਸੋਲਾਂ ਕਿਲੋ ਤਾਂ ਨਾਰਮਲ ਜਿਹਾ ਬਾਈ ਕਹਿੰਦਾ ਇਹਨੇ ਪਿਆ ਦੇਣਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ, ਲਗਭਗ ਵਹਿੜਾਂ ਸੇਮ ਜੀਆਂ ਹਾਈਟ ਵਾਲੀਆਂ ਤੇ ਸੇਮ ਹੀ ਮਿਲਕ ਕਪੈਸਿਟੀ ਹੋਣੀ ਆ। ਬਾਕੀ ਤੁਹਾਡੀ ਅੱਗੇ ਸੇਵਾ, ਜੇ ਕੋਈ ਦੋ ਕਿਲੋ ਦਾਣਾ ਵੱਧ ਪਾ ਲੂਗਾ, ਵੱਧ ਸੇਵਾ ਕਰ ਲੂਗਾ, ਤੇ ਦੋ ਕਿਲੋ ਜਾਨਵਰ ਦੁੱਧ ਪਿਆ ਵੱਧ ਪਿਆ ਜੂ। ਇਹ ਤਿਆਰੀ ਆ, ਸੂਪੇ ਘੰਟੇ ਨੂੰ ਸੂਪੇ, ਸੂਪੇ ਆਥਣੇ ਸੂਪੇ, ਇਹ ਤਿਆਰੀ ਮੰਨੋ। ਕੱਢ ਜੇ ਤਾਂ ਰਾਤ ਕੱਢ ਜੇ, ਹਲਕੀ ਜੀ ਵਲ ਢੱਲ ਆ, ਇੰਨੀ ਕੁ ਵਲ ਢੱਲ ਤਾਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਮੱਝ ਵਰਗਾ ਦੁੱਧ ਹੋਊ ਪੰਦਰਾਂ ਸੋਲਾਂ ਕਿਲੋ, ਰਾਛੀ ਜੀ ਸੇਵਾ ਤੇ ਨੇ ਦੁੱਧ ਪਿਆ ਦੇਣਾ। ਜਾਇਜ਼ ਆ ਮੁੱਲ ਬਾਈ ਹਰਪ੍ਰੀਤ।
ਤਰਵੰਜਾ ਹਜ਼ਾਰ ਇਹਦਾ ਜੀ ਬਸ।
ਲਓ ਜੀ, ਤਰਵੰਜਾ ਹੀ ਇਹ ਦੇ ਦੇਣੀ ਆ, ਜਮਾ ਜਾਇਜ਼ ਮੁੱਲ ਆ।
ਬਾਈ ਯਾਨੀ ਕਿ ਬਾਹਲਾ ਵਧਾਉਣ ਘਟਾਉਣ ਵਾਲਾ ਮੁੱਲ ਨਹੀਂ ਆਪਣਾ, ਜਾਇਜ਼ ਹੋਊਗਾ।
ਹੂੰ, ਦੋ ਚਾਰ ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ, ਭਾਅ ਦਾ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ।
ਸਾਰਾ ਏਰੀਆ ਕੱਢਿਓ, ਕੋਈ ਚੱਕਰ ਨਹੀਂ ਆਪਣਾ।
ਹਾਂ, ਸਾਰਾ ਏਰੀਆ ਕੱਢ ਕੇ ਆ ਜਾਓ ਤੇ ਮੁੱਲ ਦਾ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ, ਕਿਉਂਕਿ ਜਾਨਵਰ ਹੁਣ ਘੱਟ ਆ, ਪਸ਼ੂਆਂ ਦੀ ਗਿਣਤੀ ਬਹੁਤ ਘਟਦੀ ਜਾਂਦੀ ਆ ਦਿਨੋਂ ਦਿਨ। ਤੇ ਪਸ਼ੂਆਂ ਵਾਲੇ ਪਾਸੇ ਨਹੀਂ ਮਹਿੰਗਾਈ, ਮਹਿੰਗਾਈ ਤਾਂ ਸਾਰੇ ਪਾਸੇ ਕਿੰਨੀ ਹੋਈ ਫਿਰਦੀ ਆ। ਸੋਨਾ ਲੱਖ ਨੂੰ ਫਿਰਦਾ, ਕਿੱਥੇ ਆ ਪਿਛਲੇ ਤੋਂ ਪਿਛਲੇ ਸਾਲ ਪੰਜਾਹ ਕੁ ਨੂੰ ਸੀਗਾ ਤੇ ਦੁੱਗਣਾ ਉਹ ਹੋ ਗਿਆ, ਤੇ ਮਹਿੰਗਾਈ ਸਾਰੇ ਪਾਸੇ ਹੀ ਵੱਧ ਆ। ਤੇ ਉਸ ਹਿਸਾਬ ਨਾਲ ਲੋਟ ਜੇ ਭਾਅ ਜਮਾਂ। ਇਹ ਕਿੰਨੇ ਕੁ ਦਿਨ ਲੈ ਜੂ ਬਾਈ ਪੰਜ ਨੰਬਰ?
ਇਹ ਇਹ ਬਾਤ ਚਾਰ ਪੰਜ ਦਿਨ ਹੀ ਲਊਗੀ, ਬਾਹਲਾ ਹੀ ਲੈਂਦੀ ਅੱਛਾ।
ਠੀਕ ਆ, ਕੱਢੀਏ ਬਾਹਰ ਨੂੰ ਇਹਨੂੰ।
ਹਾਂਜੀ,
ਇਹ ਵੀ ਚਾਰਾਂ ਪੰਜਾਂ ਦਿਨਾਂ ਦੇ ਅੰਦਰ ਬਾਹਰ ਸੂਪ ਹੋਊਗੀ। ਕਹਿਣ ਨੂੰ ਇਹਦਾ ਵੀ ਵੀਹ ਕਿਲੋ ਕਹਿ ਦਿਓ ਭਾਵੇਂ ਪੰ ਹਾਂ
ਉਹ ਜਿੰਨਾ ਮਰਜ਼ੀ ਪੀ ਚੱਲੋ ਜੀ ਦੁੱਧ ਤਾਂ ਉਹਦਾ ਆਪਦੇ ਜ਼ੁਬਾਨ ਤੇ ਹੈ।
ਹਾਂ ਪੰਦਰਾਂ ਸੋਲਾਂ ਸਤਾਰਾਂ ਇੱਥੇ ਕੁ ਮੰਨ ਕੇ ਅਗਲਾ ਸੌਦਾ ਕਰ ਲੇ।
ਦਿਨ ਇਹ ਵੀ ਪੰਜਾਂ ਚਾਰਾਂ ਦੇ ਅੰਦਰ ਬਾਹਰ ਸੂ ਪੂਗੀ। ਰਾਜੀ ਰੂਜੀ ਇਹ ਵੀ ਬਹੁਤ ਆ, ਵੈਰਾਈਟੀ ਵੰਨ ਗਈ ਸਾਰੀ ਹੈਗੀ ਆ। ਜੇ ਕਿਸੇ ਨੂੰ ਕੌਫੀ ਵੈੜ ਚਾਹੀਦੀ ਹੈ, ਕੌਫੀ ਵੀ ਮਿਲ ਜੂ, ਕਾਲੀ ਵੀ ਮਿਲ ਜੂ, ਬਦਾਮੀ ਵੀ ਮਿਲ ਜੂ। ਇੱਕ ਵਿੱਚ ਚਿੱਟੀ ਬਹੁਤ ਚੰਗੀ ਜਰਸੀ ਉਹ ਇਦੋਂ ਅੱਗੇ ਵਿਖਾਉਣੀ ਆ, ਉਹ ਵੀ ਬਹੁਤ ਚੰਗੀ ਵੈੜ ਆ, ਜੇ ਕੋਈ ਚਿੱਟੀ ਜਰਸੀ ਲੈਣ ਦਾ ਚਾਹਵਾਨ।
ਇਹਦਾ ਵੀ ਕੱਦ ਕੁੱਦ ਮਾੜੀ ਕ੍ਰੋਸ ਚ ਹੈਗੀ ਬੱਛੀ ਇਹ, ਇਹ ਵੀ ਜਿਵੇਂ ਮਰਜ਼ੀ ਹੈ ਇਹ ਹੱਲੀ ਕਰਕੇ।
ਹੂੰ ਹਾਂ, ਅੰਗ ਕ੍ਰਾਸ ਜਿਹਾ ਤੇ ਫੈਟ ਫੂਡ ਇਹਦੀ ਵੀ ਵਧੀਆ ਆ ਜਾਣੀ ਹੈ।
ਹਾਂਜੀ,
ਇਹਦਾ ਲੋਟ ਜਿਹਾ ਭਾ ਬਾਈ।
ਬਈ ਬਸ ਪਰ ਲੈਣ ਦੇਣਾ ਉਣੰਜਾ ਹਜ਼ਾਰ ਰੁਪਈਆ ਜੀ।
ਲਓ ਜੀ ਜਮਾ
ਨਾ ਕੋਈ ਜਿੱਥੇ ਮਰਜ਼ੀ ਭਲਾ ਘੁੰਮ ਕੇ ਸਾਰੀਆਂ ਮੰਡੀਆਂ ਵੇਖ ਕੇ ਆ ਜਾਣ ਭਲਾ ਅਗਲਾ, ਇਹ ਭਾਅ ਨਾ ਮਿਲੂ ਕਿਤੋਂ।
ਹਾਂ ਉਣੰਜਾ ਹਜ਼ਾਰ ਦੀ। ਹਾਂ, ਵੈੜ ਵੇਖੋ ਕਿੰਨੀ ਚੰਗੀ ਆ, ਇਹੀ ਤਿਆਰ ਹੋਵੇ ਵੈੜ ਬਾਹਠ ਚੌਂਹਠ ਹਜ਼ਾਰ ਦੀ ਵੈੜ ਉਣੰਜਾ ਦੀ ਦੇ ਦੇਣੀ ਹੈ। ਤੇ ਜੇ ਗਾਂ ਇੱਕ ਇੱਕ ਦੋ ਦੋ ਤਿੰਨ ਤਿੰਨ ਚਾਰ ਚਾਰ ਵਹਿੜਾਂ ਵੇਚਣ ਵਾਲੇ ਵਪਾਰੀ ਦੇ ਘਰੇ ਖੜੀ ਹੁੰਦੀ, ਉਹਨੇ ਅੱਜ ਹੀ ਸਤਵੰਜਾ ਦੀ ਦੇਣੀ, ਅਠਵੰਜਾ ਦੀ।
ਉਹਦਾ ਫਿਰ ਕਿਉਂ ਉਹਨਾਂ ਦਾ ਦਸ ਹਜ਼ਾਰ ਉੱਤੇ ਵੱਧ ਮੰਗਣਾ ਹੀ ਮੰਗਣਾ ਹੈ ਫਿਰ, ਜਿਹਨੇ ਇੱਕ ਲੈ ਕੇ ਵੇਚਣੀ ਹੈ, ਦੋ ਲੈ ਕੇ ਵੇਚਣੀਆਂ।
ਹਾਂ ਹਾਂ, ਪਰ ਬਾਈ ਇੱਥੇ ਬਹੁਤ ਗਿਣਤੀ 'ਚ ਪਸ਼ੂ ਵੇਚਦਾ, ਉਹ ਤੁਹਾਨੂੰ ਵੀ ਪਤਾ ਵੱਧ ਚੀਜ਼ ਲੈਂਦੇ ਆਪਾਂ, ਥੋਕ ਵਾਲਾ ਕੰਮ ਹੋਵੇ ਭਾਵੇਂ ਕਿਸੇ ਵੀ ਫੀਲਡ 'ਚ ਹੋਵੇ, ਉੱਥੇ ਦੂਜੇ ਨਾਲੋਂ ਕੁਛ ਰਿਆਇਤ ਹੁੰਦੀ ਹੁੰਦੀ ਆ, ਕਿਉਂਕਿ ਉਹਨਾਂ ਦੀ ਨਗਾਂ ਦੀ ਗਿਣਤੀ ਜ਼ਿਆਦਾ ਹੁੰਦੀ ਆ। ਅੱਗੇ ਆ ਜਾ ਬਾਈ, ਕਿੰਨੇ ਕੁ ਦਿਨ ਲੈ ਜੂ ਇਹ?
ਇਹ ਇਹ ਆ ਗਈ ਛੇ ਨੰਬਰ ਆ ਗਈ ਹਨਾ।
ਕਿੰਨੇ ਕੁ ਦਿਨ ਲੈ ਜੂ?
ਇਹ ਵੀ ਦੋ ਚਾਰ ਦਿਨ ਲਊ, ਪੰਜ ਲੈ ਜੂ ਵੱਧ ਤੋਂ ਵੱਧ, ਤਿਆਰੀ ਹੈ ਉਸ ਦੀ।
ਹੂੰ, ਵੈੜ ਡਾਲਿਆਂ ਦੀ ਹੈ ਜਮਾਂ।
ਹਾਂਜੀ, ਬਾਕੀ ਪਲੀ ਚੌਂਕ ਵਾਲੀ ਵਹਿੜੀ ਬੱਚੀ ਵਧੀਆ,
ਹਾਂ, ਰਾਜਰੂ ਜੀ ਫੁੱਲ ਹੈ, ਚਮਕ ਦਮਕ ਫੁੱਲ ਹੀ ਹੈ। ਵਹਿੜਾਂ ਤਾਂ ਰੁੱਖੇ ਜਿਹੇ ਪਿੰਡੇ ਦੀਆਂ ਕੋਈ ਵੀ ਨਹੀਂ, ਰੁੱਖਾ ਜਿਹਾ ਪਿੰਡਾ ਹੁੰਦਾ ਜਦੋਂ ਗਾਂ ਸੂਇਆਂ 'ਚ ਹੋਵੇ। ਇਹ ਤਾਂ ਵਹਿੜਾਂ ਗਾ ਸਾਰੀਆਂ, ਕੋਈ ਪਹਿਲਣਾ ਕੋਈ ਦੂਜਣਾ, ਬਸ ਇੱਥੇ ਜੇ ਆ। ਹਜੇ ਤੱਕ ਜਿੰਨੀਆਂ ਵਹਿੜਾਂ ਵਿਖਾ ਤੀਆਂ ਸਾਰੀਆਂ ਪਹਿਲਣਾ ਦੂਜਣਾ, ਨਵਾਂ ਹਾਣ ਲਹੂ ਵਾਲੀਆਂ ਵਹਿੜਾਂ। ਪੰਦਰਾਂ ਸੋਲਾਂ ਮੰਨ ਕੇ ਇਹਦਾ ਸੌਦਾ ਕਰ ਲਿਓ, ਕਹਿਣ ਨੂੰ ਜਿੰਨਾ ਮਰਜ਼ੀ।
ਜਿੰਨਾ ਮਰਜ਼ੀ ਕਵਾ ਲਓ ਜੀ ਬਸ।
ਹਾਂ
ਕਿਉਂ ਆਪਣਾ ਹੁੰਦਾ ਤਾਂ ਇਹ ਕਹਿਣਾ ਹੀ ਹੁੰਦਾ ਵੇਚਣ ਦੇ ਮਾਰਿਆ ਨੇ, ਉਹ ਹਰੇਕ ਹੀ ਝੂਠ ਮਾਰਦਾ ਜੀ, ਠੀਕ ਹੈ।
ਹਾਂ ਹਾਂ, ਸਹੀ ਗੱਲ ਹੈ, ਜਿਹੜੀ ਸੱਚਾਈ ਆ।
ਹਾਂ, ਆਪਾਂ ਵੀ ਭਲਾ ਮਾਰੋ ਜਿੰਨਾ ਮਰਜ਼ੀ ਮਾਰੀ ਚੱਲ ਕੇ, ਝੂਠ ਦਾ ਕੀ ਹੈ, ਪਰ ਜਿਹੜੀ ਸਹੀ ਨਿਕਲਣੀ ਸਹੀ ਗੱਲ ਤਾਂ ਮੂਹਰੇ ਆਉਣੀ ਹੈ।
ਹਾਂ, ਇਹ ਹੂੰ ਜਾਇਜ਼ ਜਿਹਾ ਮੁੱਲ ਬਾਈ,
ਬਸ ਸਾਢੇ ਕੁ ਬਵੰਜਾ ਹਜ਼ਾਰ ਦਾ ਕਰ ਦਾਂਗੇ ਆਪਾਂ, ਕਾਹਤੋਂ ਸਤਵੰਜਾ ਅਠਵੰਜਾ ਰੱਖਣਾ ਕੋਈ ਸੱਠ ਦਾ।
ਸਹੀ ਹੈ। ਬਾਈ ਕਹਿੰਦਾ ਕੋਈ ਸਤਵੰਜਾ ਅਠਵੰਜਾ ਸੱਠ ਨਹੀਂ ਮੁੱਲ ਕਰਦੇ ਇਹਦਾ, ਇਹਦਾ ਕੱਲੀ ਦਾ ਕਾਹਤੋਂ ਕਰਨਾ, ਸਾਢੇ ਇਕਵੰਜਾ ਦੀ ਇਹ ਦੇ ਦਿਆਂਗੇ। ਤੇ ਭਲਵਾਨਾਂ ਵਾਂਗੂ ਤੁਰਦੀ ਆ, ਪੱਟ ਚੌੜੇ ਕਰ ਕਰ, ਫੱਟ ਫੱਟ ਲੇਵਾ।
ਮੁੱਲ ਹੈ ਤਾਂ ਦੇਣ ਵਾਲਾ ਹੀ ਹੋਊਗਾ, ਇਹ ਨਾ ਵੀ ਪੰਤਾਲੀ ਲਾਉਣ ਪਏ ਇਹਦਾ।
ਹਾਂ ਸਹੀ ਆ, ਮੁੱਲ ਬਾਈ ਕਹਿੰਦਾ ਦੇਣ ਵਾਲੇ ਹੀ ਆ।
ਹਾਂ, ਫੇਰ ਫੇਰ ਭਲਾ ਫੋਨ ਬਣਾ ਲਾਵੇ।
ਹਾਂ, ਕਿ ਛੋੜ ਛੱਪੇ ਹੀ ਹੋਣੇ ਆ, ਕੋਈ ਕਵੇ ਪੰਤਾਲੀ ਦੀ ਦੇ ਦੇ ਬਾਈ, ਫੇਰ ਬਾਈ ਕਹਿੰਦਾ ਅਗਲਾ ਫੋਨ ਹੀ ਨਾ ਲਾਵੇ, ਕਿਉਂਕਿ ਮੁੱਲ ਕੀਤੇ ਪਹਿਲਾਂ ਹੀ ਜਾਇਜ਼ ਆ।
ਹਾਂ ਬਈ
ਜੇ ਹੁਣ ਬਾਹਠ ਮੰਗ ਲੈਂਦਾ ਫੇਰ ਭਾਵੇਂ ਤੁਸੀਂ ਘੱਟ ਲਾ ਲੈਂਦੇ।
ਆਹ ਜਿੰਨਾ ਮਰਜ਼ੀ ਹੋਏ ਉਵੇਂ ਮੁੱਲ ਕਰੀ ਜਾਈਏ ਤਾਂ ਆਪਾਂ।
ਹਾਂ, ਸਾਢੇ ਇਕਵੰਜਾ ਦੀ ਦੇ ਦੇਣੀ ਆ, ਫੁੱਲ ਰਾਜੀ ਆ। ਛੇ ਨੰਬਰ ਆ ਇਹ। ਸੱਤ ਨੰਬਰ ਬਾਈ,
ਇਹ ਵੀ ਜਾਣੀ ਕਿ ਬੱਚੀ ਕੋਈ ਅੱਠ ਦਸ ਦਿਨ ਦੀ ਕੱਚੀ ਹੈ, ਪਹਿਲਾ ਸੂਆ ਬੱਚੀ ਇਹ ਆ।
ਠੀਕ ਆ। ਇਹ ਵੀ ਪਹਿਲਣ ਆ, ਅੱਠਾਂ ਦਸਾਂ ਦਿਨਾਂ ਦੀ ਕੱਚੀ ਆ।
ਕੱਦ ਕੁੱਦ ਜਾਣੀ ਪੂਰਾ ਵਧੀਆ।
ਹਾਂ, ਹਾਈਟ ਇਹਦੀ ਵੀ ਸੇਮ ਹੀ ਆ।
ਪੰਦਰਾਂ ਸੋਲਾਂ ਦਿਨਾਂ ਦੀ ਕੱਚੀ, ਬਸ ਦੁੱਧ ਤਕਰੀਬਨ ਬਸ।
ਅੱਠ ਦਸ ਦਿਨ ਹੀ ਲਊਗੀ ਸਮਝਦਾ, ਅਸੀਂ ਤਿਆਰ ਹੀ ਯਾਨੀ ਕਿ ਉਤਰੀ ਵੀ ਆ।
ਠੀਕ ਹੈ। ਹਾਂ, ਆਪ ਤੁਸੀਂ ਲੇਵਾ ਹੀ ਦੱਸੀ ਜਾਂਦਾ, ਵੱਛੀ ਲਾਏ ਪਈ ਆ। ਅੱਠਾਂ ਦਸਾਂ ਦਿਨਾਂ ਦੇ ਅੰਦਰ ਬਾਹਰ ਬੱਚਾ ਧਰ ਦੇਣਾ ਇਹਨੇ। ਰਾਜੀ ਰੂਜੀ ਇਹ ਵੀ ਬਹੁਤ ਆ। ਹੁਣ ਤੱਕ ਤੁਸੀਂ ਸੱਤ ਵਹਿੜਾਂ ਵੇਖ ਲਈਆਂ, ਇਹਨਾਂ ਦੇ ਵਿੱਚੋਂ ਮਰੀ ਹੰਬੀ ਜੀ ਕੋਈ ਵੀ ਨਹੀਂ, ਐ ਨਾ ਕੋਈ ਵੱਜੀ ਜੀ ਫਿਰਦੀ ਹੋਊਗੀ, ਕੋਈ ਵੀ ਨਹੀਂ। ਤੇ ਨਾ ਕਿ ਜਿਹੜਾ ਰੰਗ ਜਿਹੜਾ ਮਰਜ਼ੀ ਲੈ ਲਓ, ਹੈ ਸਾਰੀਆਂ ਹੀ ਸੀਲ ਸਾਊ ਆ, ਥਣ ਸਾਰੀਆਂ ਦੀ ਸੋਹਣੇ ਆ। ਜਾਇਜ਼ ਜਿਹਾ ਭਾਅ ਬਾਈ।
ਇਹਦਾ ਵੀ ਅੜਤਾਲੀ ਹਜ਼ਾਰ ਰੁਪਈਆ ਜੀ ਵਾ।
ਲਓ ਜੀ, ਅੜਤਾਲੀ ਹਜ਼ਾਰ, ਨਿੱਕਾ ਜਿਹਾ ਮੁੱਲ। ਜਿਹਨੇ ਦੁੱਧ ਪੀਣ ਨੂੰ ਲੈਣੀ ਆ, ਛੋਟੇ ਪਰਿਵਾਰ ਨੇ, ਤੇ ਕਿਹਨੇ ਸੰਤਾਲੀ ਅੜਤਾਲੀ ਹਜ਼ਾਰ ਦੀ ਗੋਲੇ ਵਰਗੀ ਵੱਛੀ ਦੇਣੀ ਆ। ਬਾਕੀ ਜਿਹੜੇ ਭੈਣ ਭਰਾ ਨੇ ਪਸ਼ੂ ਲੈਣੇ ਆ, ਆਸੇ-ਪਾਸੇ ਤੁਸੀਂ ਤੁਰ ਫਿਰ ਕੇ ਗੇੜਾ ਦਿੰਨੇ ਹੀ ਆ, ਤੇ ਮੁੱਲ ਰੇਟ ਦਾ ਤੁਹਾਨੂੰ ਆਪ ਪਤਾ ਲੱਗ ਹੀ ਗਿਆ ਹੋਣਾ ਕਿ ਕਿੰਨਾ ਫਰਕ ਆ। ਉਹੀ ਪਰ ਪਸ਼ੂ ਵਪਾਰੀ ਨੇ ਜਿਹੜਾ ਉੱਤੇ ਆਪ ਦਾ ਨਫਾ ਲੈਣਾ, ਓਨਾ ਘੱਟ ਮੁੱਲ ਆ, ਕਿਉਂਕਿ ਨਗਾਂ ਦੀ ਗਿਣਤੀ ਜ਼ਿਆਦਾ ਹੈ। ਜੇ ਇੱਕ ਨਗ ਵੇਚਣਾ ਹੋਵੇ ਤੇ ਇੱਥੇ ਵੀ ਦਸ ਹਜ਼ਾਰ ਮੁੱਲ ਵੱਧ ਹੋਵੇ, ਪਰ ਨਗ ਜ਼ਿਆਦੇ ਆ, ਫਿਰ ਤਾਂ ਕਰਕੇ ਜਾਇਜ਼ ਜਿਹਾ ਮੁੱਲ ਹੁੰਦਾ।
ਆ ਵੀ ਅੱਠ ਦਸ ਦਿਨ ਦੀ ਕੱਚੀ ਆ।
ਕੱਢ ਲਈਏ ਇਹਨੂੰ ਵੀ ਬਾਹਰ ਨੂੰ। ਇਹ ਵੀ ਅੱਠਾਂ ਦਸਾਂ ਦਿਨਾਂ ਦੇ ਅੰਦਰ ਬਾਹਰ ਬਾਈ ਕਹਿੰਦਾ ਸੂ ਪੂਗੀ। ਇਹ ਵੀ ਦੂਜਾ ਸੂਆ, ਦੁੱਧ ਇਹ ਵੀ ਪੰਦਰਾਂ ਸੋਲਾਂ, ਬਸ ਇੱਥੇ ਇੱਕ ਮੰਨ ਕੇ ਲੈ ਲਓ, ਕੋਈ ਰੰਗ ਜਿਹੜਾ ਮਰਜ਼ੀ ਲੈ ਲਓ, ਦੁੱਧ ਸੇਮ ਹੀ ਆ। ਤੇ ਗੱਲ ਫੇਰ ਉੱਥੇ ਆ, ਝੂਠ ਮਾਰਨਾ ਭਾਵੇਂ ਅਠਾਰਾਂ ਕਵਾ ਲਓ, ਬਾਈ ਕਹਿੰਦਾ ਵੀਹ ਕਵਾ ਲਓ, ਬਾਈ ਨੇ ਪਹਿਲਾਂ ਹੀ ਕਹਿਤਾ ਸੀਗਾ। ਝੋਲੀ ਝੂਲੀ ਇਹਦੀ ਵੀ ਬਹੁਤ ਆ।
ਮੈਂ ਨਾ ਹਾਂਜੀ, ਜਦੋਂ ਪੰਜਾਂ ਸੱਤਾਂ ਨੂੰ ਤਿਆਰ ਹੋਈ ਨਾ, ਉਦੋਂ ਹਿੰਮਤ ਵੇਖਿਓ।
ਹੂੰ ਬੰਬੂ ਲਾ ਕੇ ਸੂਗੀ।
ਹਾਂਜੀ,
ਇਹਦਾ ਜਾਇਜ਼ ਜਿਹਾ ਮੁੱਲ ਹਰਪ੍ਰੀਤ ਬਾਈ?
ਤਰਤਾਲੀ ਹਜ਼ਾਰ ਰੁਪਈਆ ਜੀ ਬਾਜਾ ਇਹਦਾ।
ਲਓ ਜੀ, ਉਦੋਂ ਵੀ ਛੋਟਾ ਭਾ ਤਰਤਾਲੀ। ਇਦੋਂ ਮਗਰ ਥੱਲੇ ਤਾਂ ਹੁਣ ਤੋਕੜਾਂ ਵਾਲਾ ਕੰਮ ਆ ਜਾਂਦਾ, ਪੈਂਤੀ ਪੁੰਤੀ ਤੀਹ ਪੈਂਤੀ ਦਾ ਤੋਕੜਾਂ ਆਉਂਦੀਆਂ।
ਹਿੰਮਤ ਆਪਾਂ ਕਹਿੰਦੇ ਵੇਚਣ ਵਾਲੇ ਬੰਦੇ ਦੇ ਹਿਸਾਬ ਨਾਲ, ਕਿਉਂ ਵਪਾਰੀ ਲੈ ਕੇ ਜਾਂਦੇ ਵਾਧੂ ਵੇਚਣ ਮਾਲ ਤੇ ਉਹਨਾਂ ਦਾ ਕਰਕੇ ਉਹ ਜਿਹਾ ਰੱਖਿਆ ਜਾਇਜ਼ ਜਿਹਾ।
ਹਾਂ ਹੂੰ ਕਿਉਂਕਿ ਘਰੋਂ ਬਹੁਤ ਵਪਾਰੀ ਪਸ਼ੂ ਲਿਜਾ ਕੇ ਅੱਗੇ ਸੇਲ ਕਰਦੇ ਆ ਆ ਪਸ਼ੂਆਂ ਦਾ।
ਕਿਉਂ ਪੰਜ ਚਾਰ ਦਿਨ ਜਿਹਨੇ ਲਿਜਾ ਕੇ ਸਾਂਭ ਕੇ ਵੇਚਣੀ ਆ, ਫਿਰ ਉਹਨੂੰ ਚਾਰ ਰੁਪਈਏ ਛੱਡੇ ਨਾ ਤੇ ਆਊ ਕਿੱਥੋਂ?
ਹਾਂ, ਸਹੀ ਗੱਲ ਆ ਬਾਈ।
ਹਾਂਜੀ, ਇਹ ਵੀ ਪਹਿਲਾ ਸੂਆ ਵੱਛੀ ਆ ਹਿੰਮਤ,
ਐ ਤੇ ਆ ਜਾ, ਲੈ ਜੂ ਹਫਤਾ।
ਕੱਢ ਜਾਣਾ ਇਹ ਵੱਛੀ ਨੇ। ਬਾਕੀ ਜ਼ਿਆਦਾ ਸੂ ਸੋਹਣੀ ਆ।
ਹਾਂ
ਪੂਰਕਾ ਪਹਿਲਾਂ ਥੋੜੀ ਛੋਟੀ ਜਿਹਾ ਟੁੱਟੀ ਵੀ ਆ ਕਿਤੇ, ਨਿੱਕੀ ਹੁੰਦੀ ਦੀ ਵਾਲ ਆਏ ਹੋਏ ਆ।
ਹੂੰ ਪੈਰ ਪੂਰ ਧਰਿਆ ਗਿਆ ਹੁਣ।
ਹਾਂਜੀ,
ਦੋਸਤੋ, ਇਹ ਵੀ ਪਹਿਲਣ ਆ, ਹਫਤੇ ਦੇ ਅੰਦਰ ਬਾਹਰ ਹੀ ਇਹਨੇ ਸੂ ਪੈਣਾ, ਤੇ ਦੁੱਧ ਇਹਨੇ ਵੀ ਚੌਦਾਂ ਪੰਦਰਾਂ ਚੌਦਾਂ ਇੱਥੇ ਆਰਾਮ ਨਾਲ ਪਿਆ ਦੇਣਾ। ਪਹਿਲਣ ਵੱਛੀ ਆ ਇਹ ਵੀ। ਥਣ ਵੇਖੋ ਕਿੰਨਾ ਸੋਹਣਾ, ਆਦੀ ਚਵਾਈ ਵਾਲਾ, ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ, ਬਰੀਡ ਬਰੂਡ ਫੁੱਲ ਆ।
ਮੈਂ
ਇਹਦਾ ਵੀ ਨਿੱਕਾ ਜਿਹਾ ਮੁੱਲ ਬਾਈ?
ਇਹਦਾ ਅਖੀਰਲਾ ਆਫਰ ਜਾਂ ਫਿਰ ਹਜ਼ਾਰ ਛੱਡ ਦਿਆਂਗੇ ਚਾਲੀ ਚੋਂ।
ਚਲੋ ਜੀ, ਉਨਤਾਲੀ ਹਜ਼ਾਰ ਦੀ।
ਉਹਦਾ ਵੀ ਉਹਦਾ
ਇੱਕ ਗੱਲ ਵਿੱਚ ਮੈਂ ਹੁਣੀ ਐਡ ਕਰ ਦੇਣਾ, ਕੋਈ ਵੀ ਘਰੇ ਦੁੱਧ ਪੀਣ ਵਾਲਾ ਜੇ ਭੈਣ ਭਰਾ ਲੈ ਜਾਂਦਾ, ਚਲੋ ਵਪਾਰੀ ਲੈ ਜਾਂਦਾ ਤਾਂ ਬਾਅਦ ਦੀ ਗੱਲ ਆ, ਜੇ ਕੋਈ ਘਰੇ ਦੁੱਧ ਪੀਣ ਵਾਲਾ ਲੈ ਜਾਂਦਾ, ਹਫਤੇ ਨੂੰ ਇਹਨੇ ਅੰਦਰ ਬਾਹਰ ਇਹਨੇ ਸੂ ਪੈਣਾ। ਵੇਚਿਓ ਭਾਵੇਂ ਨਾ, ਵਪਾਰੀ ਸੱਦ ਕੇ ਰੇਟ ਲਵਾ ਕੇ ਵੇਖ ਲਓ, ਵੈੜ ਤਿਆਰ ਹੋਈ ਪੰਜਾਹ ਹਜ਼ਾਰ ਦੀ ਆ।
ਨਾ ਨਾ ਅਹਿਮਦ, ਪੰਜਾਹ ਨੂੰ ਹੀ ਵਿਕਣੀ ਆ ਬੈਠ ਤਿਆਰ ਹੋ ਕੇ।
ਹਾਂ ਹਾਂ, ਪੰਜਾਹ ਹਜ਼ਾਰ ਦੀ ਵੱਛੀ ਆ, ਹਜ਼ਾਰ ਘੱਟ ਚਾਲੀ ਦੀ ਬਾਈ ਕਹਿੰਦਾ ਦੇ ਦੂੰਗਾ ਤੇ ਗਾਰੰਟੀ ਆ, ਹਫਤੇ ਨੂੰ ਜਿੱਦਣ ਤਿਆਰ ਹੋ ਗਈ ਭਾਵੇਂ ਵੇਚਿਓ ਨਾ ਹੀ।
ਅਹਿਮਦ, ਕੋਈ ਵੀ ਵਹਿੜ ਜਿਹੜਾ ਆਪਣੀ ਪੰਜ ਸੱਤ ਦਿਨ ਸਾਂਭ ਲੂਗਾ ਨਾ, ਪੰਜ ਸੱਤ ਹਜ਼ਾਰ ਰੁਪਇਆ ਘੱਟ ਕੋਈ ਵੀ ਨਹੀਂ ਛੱਡ ਕੇ ਜਾਂਦੀ।
ਹਾਂ ਹਾਂ, ਹੂੰ, ਜਮਾਂ ਜਾਇਜ਼ ਭਾ, ਜਮਾਂ ਜਮਾਂ ਲੋਟ।
ਦਸ ਹਜ਼ਾਰ ਰੁਪਇਆ ਭਲਾ ਛੱਡ ਜੇ ਨਾ ਜਿਹੜਾ ਸਾਂਭ ਕੇ ਵੇਚ ਲੂਗਾ।
ਹੁਣ ਇੱਕ ਨੰਬਰ ਤੁਹਾਨੂੰ ਦੁਬਾਰਾ ਵਿਖਾਉਣਾ। ਕਿਹਨੇ ਦੇਣੀ ਆ ਤਰਵੰਜਾ ਹਜ਼ਾਰ ਦੀ? ਹਰੇਕ ਨੇ ਪੈਂਹਠ ਦੀ ਆਵਾਜ਼ ਦੇਣੀ ਆ, ਜਿਹਨੇ ਦੋ ਵਹਿੜਾਂ ਵੇਚਣੀਆਂ ਜਾਂ ਚਾਰ ਵਹਿੜਾਂ ਵੇਚਣੀਆਂ, ਜਿਹਦੇ ਘਰੇ ਖੜੀ ਹੋਈ, ਤੇ ਪੈਂਹਠ ਹਜ਼ਾਰ ਦੀ ਆਵਾਜ਼ ਦੇਣੀ ਹਰੇਕ ਨੇ। ਤੇ ਜਿੱਦਣ ਇਹ ਪੰਜਾਂ ਚਾਰਾਂ ਦਿਨਾਂ ਨੂੰ ਸੂ ਪੈਂਦੀ ਆ ਤੇ ਭਾਵੇਂ ਪੈਂਹਠ ਦੀ ਵੇਚ ਲਿਓ, ਜਮਾਂ ਜਾਇਜ਼ ਭਾਅ। ਮੱਝਾਂ ਵਰਗਾ ਦੁੱਧ ਹੋਣਾ ਤੇ ਸੋਲਾਂ ਸਤਾਰਾਂ ਕਿਲੋ ਦੁੱਧ ਵਾਲੀ ਮੱਝ ਦਾ ਡੇਢ ਲੱਖ ਦੀ ਆਉਂਦੀ ਆ, ਤੇ ਡੇਢ ਲੱਖ ਵਾਲੀ ਮੱਝ ਦੇ ਬਰੋਬਰ ਹੀ ਇਹਨੇ ਦੁੱਧ ਪਿਆਈ ਜਾਣਾ। ਬਿਲਕੁਲ ਸਸਤੇ ਮੁੱਲ ਦੀਆਂ ਇਹ ਅੱਠ ਦਸ ਵਹਿੜਾਂ ਸਾਰੀਆਂ ਹੀ ਸੇਲ ਆ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਹਰਪ੍ਰੀਤ ਬਾਈ ਦੇ ਘਰੇ ਆ ਜਾਓ। ਜ਼ਿਲ੍ਹਾ ਮੋਗਾ, ਪਿੰਡ ਚੜੈਕ, ਚੜੈਕ ਵਾਲੀ ਨਹਿਰ ਤੇ ਘਰ ਆ। ਚੜੈਕ ਤੋਂ ਤੇ ਘੋਲੀਏ ਦੇ ਸੈਂਟਰ 'ਚ ਨਹਿਰ ਆ ਜਿਹੜੀ, ਉਹ ਤੇ ਨਹਿਰ ਤੇ ਬਾਈ ਦਾ ਘਰ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।